Congress party, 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 Congress party. Hello hello, Congress party, Congress party, Congress Congress party, Congress party. Candidate ਨੂੰ ਬੇਨਤੀ ਹੈ, ਸਾਰੇ ਕੈਂਡੀਡੇਟ ਅੱਗੇ ਜਾਓ। ਪੰਦਰਾਂ ਦੇ ਪੰਦਰਾਂ ਕਾਂਗਰਸ ਪਾਰਟੀ ਦੇ। ਅੱਜ ਆਪਾਂ ਨਾਮਜ਼ਦਗੀ ਪੱਤਰ ਦਾਖਲ ਕਰਨ ਵਾਸਤੇ ਆਏ ਆ। Congress party, Congress party.
Congress party ਦੇ ਨਾਲ ਨਾਲ ਅਕਾਲੀ ਦਲ ਵੀ ਇੱਥੇ ਜਿਹੜਾ ਐਂਟਰੀ ਕਰਤੀ ਹੈ।
ਸਾਰੇ ਕੈਂਡੀਡੇਟਾਂ ਨੂੰ ਬੇਨਤੀ ਆ, ਪੰਦਰਾਂ ਦੇ ਪੰਦਰਾਂ ਕੈਂਡੀਡੇਟ। ਹਾਂ, ਬਈ ਬੇਨਤੀ ਕੀਤੀ ਜਾਂਦੀ ਸਾਰਿਆਂ ਨੂੰ। ਕਾਂਗਰਸ ਪਾਰਟੀ, ਸਾਰੀ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਅੱਗੇ ਭੇਜ ਦਿਓ ਬਾਈ ਜੀ।
ਸੋ ਬਾਘਾ ਪੁਰਾਣਾ ਦੇ ਵਿੱਚ ਜਿਹੜੇ ਅੱਜ ਨਾਮਜ਼ਦਗੀਆਂ ਦਾ ਆਖਰੀ ਦਿਨ ਹੈ, ਸੋ ਆਖਰੀ ਦਿਨ ਦੇ ਵਿੱਚ ਤਿੰਨੇ ਹੀ ਪਾਰਟੀਆਂ ਦੇ ਵਰਕਰ, ਉਮੀਦਵਾਰ ਨੇ।
ਕਾਂਗਰਸ ਲੋਕਤੰਤਰ ਦਾ ਘਾਣ ਕਰਨ ਵਾਲੇ ਮਰਦਾਬਾਦ! ਲੋਕਤੰਤਰ ਦਾ ਘਾਣ ਕਰਨ ਵਾਲੀ ਪਾਰਟੀ ਮਰਦਾਬਾਦ! ਲੋਕਤੰਤਰ ਦਾ ਘਾਣ ਕਰਨ ਵਾਲੀ ਪਾਰਟੀ ਮਰਦਾਬਾਦ!
ਸੋ ਵੱਡੀ ਗਿਣਤੀ ਦੇ ਵਿੱਚ ਲੋਕ ਨੇ ਜਿਹੜੇ ਇਸ ਜਗ੍ਹਾ ਤੇ ਪਹੁੰਚ ਚੁੱਕੇ ਨੇ। ਸੋ ਅਕਾਲੀ ਦਲ, ਕਾਂਗਰਸ ਤੇ ਆਮ ਆਦਮੀ ਪਾਰਟੀ, ਤਿੰਨਾਂ ਹੀ ਪਾਰਟੀਆਂ ਦੇ ਸਮਰਥਕ ਵੱਡੀ ਗਿਣਤੀ 'ਚ ਇੱਥੇ ਪਹੁੰਚੇ ਹੋਏ ਨੇ।
ਲਾਲੂ ਨੂੰ ਮੂਹਰੇ ਕਰ ਦਿਓ। ਲਾਲੂ ਨੇ ਪੰਜ ਸੱਤ ਤਾਂ ਲੈ ਹੀ ਜਾਣੇ ਆ।
ਹੈਲੋ Hello hello.
ਹੈਲੋ ਹੈਲੋ, ਸਾਰੇ ਕੈਂਡੀਡੇਟ ਨੂੰ ਬੇਨਤੀ ਹੈ ਵੀ ਅੱਗੇ ਹੋ ਜਾਓ। ਨਾਮਜ਼ਦਗੀ ਪੱਤਰ ਦਾਖਲ ਕਰਨ ਆਏ ਆਪਾਂ ਸਾਰੇ।
ਆ ਯੋਧੇ ਵਰਗੇ ਪਿੱਛੇ ਹੋ ਗਏ ਹੁਣ। ਟਿਕਟ ਇਹਨਾਂ ਨੂੰ ਪਹਿਲਾਂ ਦੇ ਦਿਓ ਐਮਪੀ ਦੀ। ਆਹੋ, ਛਿੱਤਰ ਖਾਨ ਨੂੰ ਦੂਜੇ ਮੂਹਰੇ ਤੇ ਟਿਕਟਾਂ ਲੈਣ ਨੂੰ ਇਹ ਮੂਹਰੇ।
ਸੋ ਬਾਘਾ ਪੁਰਾਣਾ ਚੌਂਕ ਦੇ ਨਜ਼ਦੀਕ
ਕਾਗਜ਼ ਇਹਨਾਂ ਨੇ ਹੋਣ ਹੀ ਨਹੀਂ ਦੇਣੇ ਯਾਰ, ਕਾਗਜ਼ ਹੀ ਕੈਂਸਲ ਕਰਵਾ।
ਜਿਹੜਾ ਦਫ਼ਤਰ ਹੈ ਜਿੱਥੇ ਕਾਗਜ਼ ਦਾਖਲ ਹੋਣੇ ਆ। ਸੋ ਇੱਕ ਸਾਈਡ ਹੈ ਜਿਹੜੀ ਉਹ ਜਾਮ ਲੱਗ ਗਿਆ, ਦੂਜੀ ਸਾਈਡ ਜਿਹੜੀ
ਕਿੱਧਰ ਤੁਰਿਆ ਫਿਰਦਾ? ਮੈਂ ਨਹੀਂ ਦਿਸਿਆ।
ਚੱਲ ਰਹੀ ਹੈ।
ਉਹ ਮਾਮਾ ਹੱਸਦਾ ਆ।
ਸੋ ਗੇਟ ਦੇ ਉੱਤੇ ਗੱਲਬਾਤ ਚੱਲ ਰਹੀ ਹੈ, ਜੱਦੋ ਜਹਿਦ ਹੈ ਕਿ ਕਿਸ ਤਰ੍ਹਾਂ ਅੰਦਰ ਦਾਖਲ ਹੋਣੇ ਨੇ ਨਾਮਜ਼ਦਗੀਆਂ ਦਾਖਲ ਕਰਨ ਵਾਲੇ ਜਿਹੜੇ ਉਮੀਦਵਾਰ ਨੇ, ਵੱਖ-ਵੱਖ ਕੈਂਡੀਡੇਟ ਨੇ ਉਹਨਾਂ।
ਸੋ ਕੁਝ ਹੋਰ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ।
ਜਾ ਗੋਗੀ, ਉਹਨਾਂ ਕੋ ਤੁਸੀਂ ਕੀ ਕਰਦੀਆਂ, ਜਾਓ ਜਾ ਦੋ ਇੱਥੇ ਭਾਈ।